ਆਮ ਆਦਮੀ ਪਾਰਟੀ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ। जब जब मोदी डरता है, ईडी आगे करता है। जब जब मोदी डरता है, ईडी आगे करता है। जब जब मोदी डरता है।
ਮੁਰਦਾਬਾਦ, ਤਾਨਾਸ਼ਾਹ ਸਰਕਾਰ ਮੁਰਦਾਬਾਦ, ਤਾਨਾਸ਼ਾਹ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ईडी को आगे करता है।
ਰੋਲਿੰਗ ਜੀ।
ਜਿਹੜਾ ਕਿ ਅੱਜ ਰੇਡ ਕੀਤੀ ਹੈ ਸੰਜੀਵ ਅਰੋੜਾ ਜੀ, ਜੋ ਕਿ ਸਾਡੇ ਰਾਜ ਸਭਾ ਮੈਂਬਰ ਹੈ। ਇਹ ਮੋਦੀ ਸਰਕਾਰ ਦਬਾਉਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ ਨੂੰ। ਪਹਿਲਾਂ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕਰ ਰੱਖਿਆ ਬਿਨਾਂ ਮਤਲਬ ਤੋਂ, ਕੁਛ ਨਹੀਂ ਮਿਲਿਆ। ਫਿਰ ਕਾਫੀ ਇਹਨਾਂ ਨੇ ਧੱਕਾਸ਼ਾਹੀ ਕੀਤੀ, ਉਹਨਾਂ ਨੂੰ ਮੈਡੀਸਨ ਨਹੀਂ ਪਹੁੰਚਾਈ। ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਾਹਿਬਾਨ ਹੈਗੇ ਆ, ਜਿੰਨੇ ਵੀ ਸਾਰੇ ਨਾਲ ਜੁੜੇ ਹੋਏ ਆ, ਇਹ ਸਾਰੇ ਮਿਹਨਤਾਂ ਨਾਲ ਬਣੇ ਹੋਏ ਆ। ਇਹ ਹੁਣ ਮਿਹਨਤਾਂ ਇਹਨਾਂ ਤੋਂ ਜਰੀਆਂ ਨਹੀਂ ਜਾਂਦੀਆਂ, ਉਹਨਾਂ ਨੂੰ ਦਬਾਉਣਾ ਚਾਹੁੰਦੇ ਆ, ਉਹਦੇ ਕਰਕੇ ਇਹ ਧੱਕਾਸ਼ਾਹੀ ਕਰ ਰਹੀ ਹੈ।
ਖਾਸ ਕਰ ਅ, ਰਾਜ ਸਭਾ ਸਾਂਸਦ ਮੈਂਬਰ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਪਾਰਟੀ ਦੇ ਦਬਾਅ ਬਣਾਉਣ ਦੀ ਕੋਸ਼ਿਸ਼?
ਪਾਰਟੀ ਤਾਂ ਸ਼ੁਰੂ ਤੋਂ ਹੀ ਦਬਾਅ ਬਣਾ ਰਹੇ ਆ। ਪਹਿਲਾਂ ਕੇਜਰੀਵਾਲ ਸਾਹਿਬ 'ਤੇ ਬਣਾਇਆ ਵੀ ਇਹਨਾਂ ਦੇ ਜਿਹੜੇ ਮੇਨ ਹੈਗੇ ਆ ਉਹਨਾਂ ਨੂੰ ਅੰਦਰ ਕਰੀਏ, ਲੋਕ ਪਾਰਟੀ ਟੁੱਟ ਜੂਗੀ। ਹੁਣ ਜਿਹੜੇ ਕੋਈ ਨਾਲ ਚੰਗੇ ਬੰਦੇ ਜੁੜੇ ਹੋਏ ਆ, ਉਹਨਾਂ ਨੂੰ ਦਬਾ ਰਹੇ ਆ।
ਤੇ ਕੀ ਲੱਗਦਾ ਹੈਗਾ ਕਿ ਅ, ਆਮ ਆਦਮੀ ਪਾਰਟੀ ਸਰਕਾਰ, ਖਾਸ ਕਰ ਪੰਜਾਬ ਦੀ ਅਗਰ ਮੈਂ ਗੱਲ ਕਰਾਂ, ਤਾਂ ਕਿੱਦਾਂ ਰਿਪਲਾਈ ਤੁਹਾਡੇ ਵੱਲੋਂ?
ਆਮ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੂਰੀ ਮਿਹਨਤ ਕਰ ਰਹੀ ਹੈ ਸਾਰੇ। ਹੁਣ ਪੰਚਾਇਤੀ ਚੋਣਾਂ ਹੈਗੀਆਂ, ਇਹਦੇ ਵਿੱਚ ਵੀ ਪਤਾ ਲੱਗ ਜੂਗਾ। ਸਾਰੇ ਲੋਕ ਨਾਲ ਜੁੜੇ ਹੋਏ ਆ, ਜਿੰਨਾ ਮਰਜ਼ੀ ਧੱਕਾ ਕਰ ਲੈਣ। ਲੋਕ ਅੱਜ ਕੱਲ੍ਹ ਨਿਆਣੇ ਨਹੀਂ, ਤੁਹਾਡੇ ਮੀਡੀਆ ਦੇ ਭਰਾਵਾਂ ਦੇ ਥਰੂ ਸਾਰਾ ਕੁਝ ਪਤਾ ਲੱਗ ਰਿਹਾ ਲੋਕਾਂ ਨੂੰ। ਅੱਜ ਕੱਲ੍ਹ ਹਰੇਕ ਮੋਬਾਇਲ 'ਤੇ ਦੇਖ ਰਿਹਾ ਕਿੱਥੇ ਕਿੱਥੇ ਧੱਕਾ ਕਰ ਰਿਹਾ। ਲੋਕ ਓਨੇ ਜਾਗਰੂਕ ਹੋ ਰਹੇ ਆ, ਉਹਨਾਂ ਇਹ ਪਿੱਛੇ ਹੋ ਰਹੀ ਹੈ।
ਈਡੀ ਨੇ ਰੇਡ ਪਾਈ ਆ ਸਾਡੇ ਜਿਹੜੇ ਮਾਨਯੋਗ ਐਮਪੀ ਨੇ, ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਇੱਥੇ ਦਫ਼ਤਰ ਦੇ ਬਾਹਰ ਪਾਈ ਆ। ਸਾਨੂੰ ਕੋਈ ਸਮਝ ਨਹੀਂ ਆ ਰਹੀ ਹੈਗੀ ਇਹ ਰੇਡਾਂ ਕਿਸ ਚੀਜ਼ ਦੀਆਂ ਪੈ ਰਹੀਆਂ ਨੇ। ਹੁਣ ਤੱਕ ਜਿੰਨੀਆਂ ਵੀ ਰੇਡਾਂ ਪਈਆਂ ਨੇ, ਚਾਹੇ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਜੀ ਦੇ ਖਿਲਾਫ ਪਈਆਂ ਹੋਣ, ਚਾਹੇ ਸਤਿੰਦਰ ਜੈਨ ਜੀ ਦੇ ਖਿਲਾਫ ਪਈਆਂ ਹੋਣ, ਚਾਹੇ ਮਨੀਸ਼ ਸਿਸੋਦੀਆ ਦੇ ਖਿਲਾਫ ਰੇਡਾਂ ਪਈਆਂ ਹੋਣ, ਹੁਣ ਤੱਕ ਈਡੀ ਨੂੰ ਅੱਜ ਤੱਕ ਕਦੇ ਵੀ ਕੁਝ ਨਹੀਂ ਮਿਲਿਆ ਹੈਗਾ। ਇਹ ਸਿਰਫ ਆਮ ਆਦਮੀ ਪਾਰਟੀ ਨੂੰ ਡੈਮੇਜ ਕਰਨਾ ਚਾਹੁੰਦੇ ਨੇ, ਹੋਰ ਬੀਜੇਪੀ ਦਾ ਕੋਈ ਮਕਸਦ ਨਹੀਂ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਸੀਗੀਆਂ, ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਅਰਵਿੰਦ ਕੇਜਰੀਵਾਲ ਜੀ ਨੂੰ ਸੰਮਨ ਭੇਜ ਭੇਜ ਕੇ ਭੇਜ ਭੇਜ ਕੇ ਬਾਅਦ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਸਿਰਫ ਇੱਕੋ ਹੀ ਪਾਲਿਸੀ ਹੈਗੀ ਬੀਜੇਪੀ ਦੀ, ਧੱਕੇਸ਼ਾਹੀ ਔਰ ਆਪਣਾ ਇੱਥੇ ਅ, ਪੰਜਾਬ ਦੇ ਆਧਾਰ ਮਜ਼ਬੂਤ ਕਰਨਾ। ਪਰ ਅਸੀਂ ਬੀਜੇਪੀ ਨੂੰ ਕਹਿਣਾ ਚਾਹੁੰਦੇ ਹਾਂ, ਇਹ ਜਿੰਨੀ ਮਰਜ਼ੀ ਧੱਕੇਸ਼ਾਹੀ ਕਰ ਲਏ, ਜਿੰਨਾ ਮਰਜ਼ੀ ਜ਼ੁਲਮ ਸਾਡੇ 'ਤੇ ਢਾਹ ਲਵੇ, ਜਿੰਨੇ ਮਰਜ਼ੀ ਸਾਨੂੰ ਜੇਲ੍ਹਾਂ ਸੁੱਟ ਦੇਵੇ, ਸਾਡੇ ਆਮ ਆਦਮੀ ਪਾਰਟੀ ਜਿਹੜੇ ਵਲੰਟੀਅਰ ਨੇ, ਸਾਡੇ ਆਮ ਆਦਮੀ ਪਾਰਟੀ ਦੇ ਨੇਤਾ ਨੇ, ਉਹ ਝੁਕਣ ਵਾਲੇ ਨਹੀਂ ਹੈ। ਹਮੇਸ਼ਾ ਜ਼ੁਲਮ ਦੇ ਖਿਲਾਫ ਲੜੇ ਸੀਗੇ, ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਲੜਦੇ ਰਹਿਣਗੇ। ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਆਮ ਲੋਕਾਂ ਦੀ ਇੱਕ ਸਰਕਾਰ ਹੈਗੀ ਆ, ਇਮਾਨਦਾਰ ਪਾਰਟੀ ਹੈਗੀ ਆ, ਇਸੇ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੀ ਰਹੇਗੀ। ਇਹ ਚਾਹੇ ਜਿੰਨਾ ਮਰਜ਼ੀ ਅ, ਧੱਕਾ ਕਰਦੇ, ਜਿੰਨਾ ਮਰਜ਼ੀ ਇਹ ਜ਼ੋਰ ਲਾ ਲੈਣ।